ਆਪਾਂ ਇੱਕ ਮੰਗ ਪੱਤਰ ਲੈ ਕੇ ਆਏ ਆ। ਉਹ ਇਸ ਕਰਕੇ ਲੈ ਕੇ ਆਏ ਆ, ਇਹ ਜਿਹੜਾ ਸਾਡੇ ਇੱਕ ਗ੍ਰੰਥੀ ਸਿੰਘ ਸੀ ਨਾ, ਇਹ ਅੱਜ ਤੋਂ ਪਹਿਲਾਂ ਕੋਈ 13 ਕੁ ਸਾਲ ਸਾਡੇ ਇੱਥੇ ਪਹਿਲਾਂ ਗ੍ਰੰਥੀ ਸਿੰਘ ਰਹਿ ਚੁੱਕਾ ਵਾ। ਇਸ ਦੀਆਂ ਕੁਝ ਮਾੜੀਆਂ ਨੀਤੀਆਂ, ਕੋਈ ਆਪਣੇ ਧੀਆਂ ਭੈਣਾਂ ਬਾਰੇ ਗਲਤ ਜਿਹੜੇ ਖਿਆਲ।
ਉਹਨਾਂ ਨੇ ਧੱਕੇ ਨਾਲ ਇੱਕ ਗ੍ਰੰਥੀ ਸਿੰਘ ਜਿਹੜਾ, ਉਹਦੀਆਂ ਮਾੜੀਆਂ ਨੀਤੀਆਂ, ਜਿਹੜੀ ਨੀਤ ਮਾੜੀ ਆ, ਉਹਦੇ ਕਰਕੇ ਅਸੀਂ ਉਹਨੂੰ ਗੁਰਦੁਆਰਾ ਸਾਹਿਬ ਚੋਂ ਅੱਜ ਤੋਂ 1.5 ਸਾਲ ਪਹਿਲੋਂ ਗੁਰਦੁਆਰੇ ਚੋਂ ਹਟਾਤਾ ਸੀ। ਇਹ ਗ੍ਰੰਥੀ ਸਿੰਘ ਦੇ ਮਾੜੀਆਂ ਇਲਜ਼ਾਮ ਲੱਗੇ ਆ। ਪਹਿਲੋਂ ਵੀ ਦੋ ਤਿੰਨ ਵਾਰੀ ਮਾਫੀ ਮੰਗ ਚੁੱਕਾ ਤੇ ਆਪਣੇ ਇਲਜ਼ਾਮ ਜਿਹੜੇ ਆ ਮੰਨ ਚੁੱਕਾ ਹੈ।
ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਾ, ਮਾਤਾਵਾਂ ਜਿਹੜੀਆਂ ਉੱਥੇ ਸੇਵਾ ਕਰਨ ਵਾਸਤੇ ਆਉਂਦੀਆਂ ਨੇ, ਉਹ ਸਾਨੂੰ ਉਹ ਵੀ ਕਹਿੰਦੀਆਂ, ਅਸੀਂ ਵੀ ਕਹਿੰਦੇ ਇਹ ਗੱਲ ਨੂੰ ਵੀ ਇਹ ਬਿਲਕੁਲ ਨਿਖੇਧੀ ਵਾਲੀ ਗੱਲ ਆ। ਅਸੀਂ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਵੀ ਇਹਨਾਂ ਨੂੰ ਉੱਥੋਂ ਕੱਢਿਆ ਜਾਵੇ। ਮੇਰਾ ਨਾਮ ਅਮਰਜੀਤ ਸਿੰਘ, ਪਿੰਡ ਕੋਟਲਾ ਡੂਮ। ਅਸੀਂ ਜੀ ਆਪਣੇ ਪਿੰਡ ਦੇ ਇੱਕ ਗ੍ਰੰਥੀ ਸਿੰਘ ਦੇ ਸੰਬੰਧ ਦੇ ਵਿੱਚ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਦੇ ਕੋਲ ਆਪਾਂ ਇੱਕ ਮੰਗ ਪੱਤਰ ਲੈ ਕੇ ਆਏ ਆ। ਉਹ ਇਸ ਕਰਕੇ ਲੈ ਕੇ ਆਏ ਆ, ਇਹ ਜਿਹੜਾ ਸਾਡੇ ਇੱਕ ਗ੍ਰੰਥੀ ਸਿੰਘ ਸੀ ਨਾ, ਇਹ ਅੱਜ ਤੋਂ ਪਹਿਲਾਂ ਕੋਈ 13 ਕੁ ਸਾਲ ਸਾਡੇ ਇੱਥੇ ਪਹਿਲਾਂ ਗ੍ਰੰਥੀ ਸਿੰਘ ਰਹਿ ਚੁੱਕਾ ਵਾ। ਇਸ ਦੀਆਂ ਕੁਝ ਮਾੜੀਆਂ ਨੀਤੀਆਂ, ਕੋਈ ਆਪਣੇ ਧੀਆਂ ਭੈਣਾਂ ਬਾਰੇ ਗਲਤ ਜਿਹੜੇ ਖਿਆਲ, ਉਸ ਦੇ ਕਰਕੇ ਇਸ ਨੂੰ 1.5 ਸਾਲ ਪਹਿਲਾਂ ਕੱਢਿਆ ਗਿਆ। ਹੁਣ ਉਸ ਨੂੰ ਫਿਰ ਕੋਈ ਆਪਣੇ ਕੋਈ ਨੇ ਮਤਲਬ ਆਪਣੇ ਪਿੰਡ ਦੇ ਕੁਝ ਬੰਦੇ ਜਿਹੜੇ ਆ, ਜਿਹੜੇ ਸਿਆਸੀ ਧਿਰ ਦੇ ਨਾਲ ਸੰਬੰਧ ਆ, ਉਹ ਫਿਰ ਉਹਨਾਂ ਨੂੰ ਧੱਕੇ ਨਾਲ ਲਿਆ ਕੇ ਉਹਨੂੰ ਬਹਾਇਆ ਗਿਆ ਵਾ। ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਾ, ਮਾਤਾਵਾਂ ਜਿਹੜੀਆਂ ਉੱਥੇ ਸੇਵਾ ਕਰਨ ਵਾਸਤੇ ਆਉਂਦੀਆਂ ਨੇ, ਉਹ ਸਾਨੂੰ ਉਹ ਵੀ ਕਹਿੰਦੀਆਂ, ਅਸੀਂ ਵੀ ਕਹਿੰਦੇ ਇਹ ਗੱਲ ਨੂੰ ਵੀ ਇਹ ਬਿਲਕੁਲ ਨਿਖੇਧੀ ਵਾਲੀ ਗੱਲ ਆ। ਅਸੀਂ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਬਾਕੀ ਜਿਹੜਾ ਮਰਜ਼ੀ ਗ੍ਰੰਥੀ ਸਿੰਘ ਕੋਈ ਲੋੜਵੰਦ ਆ, ਉਹਨੂੰ ਲਿਆ ਕੇ ਰੱਖਿਆ ਜਾਵੇ।
ਤੇ ਜਥੇਦਾਰ ਸਾਹਿਬ ਨੇ ਕੀ ਭਰੋਸਾ ਦਿੱਤਾ?
ਉਹਨਾਂ ਨੇ ਭਰੋਸਾ ਦਿੱਤਾ ਵੀ ਤੁਹਾਡੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਊਗੀ, ਤੁਹਾਡੀ ਸੁਣਵਾਈ ਕੀਤੀ ਜਾਊਗੀ।
ਪਿੰਡ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵੱਲੋਂ ਰੱਖਿਆ ਗਿਆ?
ਜੀ ਨਹੀਂ, ਪ੍ਰਬੰਧਕ ਕਮੇਟੀ ਵੱਲੋਂ ਨਹੀਂ ਰੱਖਿਆ ਗਿਆ। ਇੱਕ ਆਮ ਆਦਮੀ ਦੇ ਨਾਲ ਸੰਬੰਧ ਬੰਦੇ ਜਿਹੜੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਆ, ਉਹਨਾਂ ਨੇ ਧੱਕੇ ਦੇ ਨਾਲ ਰੱਖਿਆ ਗਿਆ, ਉਹਨਾਂ ਲਿਆ ਕੇ ਰੱਖਿਆ ਵਾ। ਜਿਹੜੀ ਕਮੇਟੀ ਆ, ਕਮੇਟੀ ਨੂੰ ਪੁੱਛਿਆ ਨਹੀਂ ਗਿਆ।
ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਇਤਰਾਜ਼ ਨਹੀਂ ਕੀਤਾ ਹੈ ਇਸ ਸੰਬੰਧੀ?
ਇਤਰਾਜ਼ ਇਸ ਕਰਕੇ ਨਹੀਂ ਕੀਤਾ, ਇਤਰਾਜ਼ ਕਰਨਾ ਸੀ, ਗੱਲ ਇਹ ਇਸ ਕਰਕੇ ਨਹੀਂ ਉੱਥੇ ਕੀਤਾ ਵੀ ਜੇ ਰੌਲਾ ਪੈ ਗਿਆ। ਸਾਡੇ ਪਿੰਡ ਦੇ ਵਿੱਚ ਪਿੱਛੇ ਦੀਵਾਲੀ ਵਾਲੇ ਦਿਨ ਇੱਕ ਕਤਲ ਹੋਇਆ ਵਾ, ਉਸ ਕਰਕੇ ਅਸੀਂ ਆਨੇ ਵੀ ਫੇਰ ਕੋਈ ਨਾ ਕੋਈ ਇਹੋ ਜਿਹੀ ਨਾ ਕੋਈ ਮਾੜੀ ਜਿਹੜੀ ਆ ਹਰਕਤ ਹੋਵੇ, ਇਸ ਕਰਕੇ ਅਸੀਂ ਆਨੇ ਵੀ ਉਹ ਨਾ ਕੰਮ ਕਰੀਏ। ਅਸੀਂ ਜਿਹੜਾ ਵਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਰਾਹੀਂ ਆਪਾਂ ਕਰਵਾ ਦਈਏ।
ਸੰਗਤ ਦਾ ਸਹਿਯੋਗ ਮੰਗਦੇ?
ਸੰਗਤ ਸਾਰੀ ਕਹਿੰਦੀ ਆ ਜੀ ਇਹ ਬਿਲਕੁਲ ਗਲਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਨਾਮ ਸਿੰਘ ਆ। ਮੈਂ ਪਿੰਡ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਆ ਉਹ ਆਗੂ ਆ ਤੇ ਪ੍ਰਬੰਧਕ ਕਮੇਟੀ ਦਾ ਖਜ਼ਾਨਚੀ ਵੀ ਰਿਹਾ ਪਹਿਲੋਂ ਤੇ ਹੁਣ ਵੀ ਮੈਂ ਆਗੂ ਹਾਂ।
ਤੇ ਜਿਹੜੇ ਦੂਜੇ ਕੁਛ ਆਮ ਆਦਮੀ ਪਾਰਟੀ ਦੇ ਜਿਹੜੇ ਪਤਵੰਤੇ ਆ ਕੇ ਉਹਨਾਂ ਨੇ ਧੱਕੇ ਨਾਲ ਇੱਕ ਗ੍ਰੰਥੀ ਸਿੰਘ ਜਿਹੜਾ ਤੇ ਉਹਦੀਆਂ ਮਾੜੀਆਂ ਨੀਤੀਆਂ, ਜਿਹੜੀ ਨੀਤ ਮਾੜੀ ਆ, ਉਹਦੇ ਕਰਕੇ ਅਸੀਂ ਉਹਨੂੰ ਗੁਰਦੁਆਰਾ ਸਾਹਿਬ ਚੋਂ ਅੱਜ ਤੋਂ 1.5 ਸਾਲ ਪਹਿਲੋਂ ਗੁਰਦੁਆਰੇ ਚੋਂ ਹਟਾਤਾ ਸੀ। ਜਿਹੜੀ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਉਹਨੇ ਹਟਾਇਆ ਸੀ। ਤੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਕੁਛ ਹੈਗੇ ਨੇ ਅਨਸਰ, ਉਹਨਾਂ ਨੇ ਧੱਕੇ ਨਾਲ, ਮੈਂ ਉਦੋਂ ਗਿਆ, ਗੁਰਦੁਆਰਾ ਸਾਹਿਬ ਗਿਆ ਹਾਂ, ਉਹ ਧੱਕੇ ਨਾਲ ਸਾਡੇ ਕੋਲ ਚਾਬੀਆਂ ਵੀ ਲੈ ਕੇ ਉਹਨਾਂ ਨੇ ਤੇ ਜਿਹੜੀਆਂ ਉਹਨੂੰ ਬਾਬਾ ਜੀ ਨੂੰ ਦਿੱਤੀਆਂ। ਅਸੀਂ ਗ੍ਰੰਥੀ ਸਿੰਘ ਰੱਖਿਆ ਸੀ, ਉਹਨੂੰ ਧੱਕੇ ਨਾਲ ਹੀ ਗ੍ਰੰਥੀ ਸਿੰਘ ਨੂੰ ਕੱਢਤਾ ਹੈ। ਤੇ ਜਿਹੜਾ ਇੱਕ ਬਹੁਤ ਵਧੀਆ ਗ੍ਰੰਥੀ ਸਿੰਘ ਸੀ ਤੇ ਇਹ ਗ੍ਰੰਥੀ ਸਿੰਘ ਦੇ ਮਾੜੀਆਂ ਇਲਜ਼ਾਮ ਲੱਗੇ ਆ। ਪਹਿਲੋਂ ਵੀ ਦੋ ਤਿੰਨ ਵਾਰੀ ਮਾਫੀ ਮੰਗ ਚੁੱਕਾ ਤੇ ਆਪਣੇ ਇਲਜ਼ਾਮ ਜਿਹੜੇ ਆ ਮੰਨ ਚੁੱਕਾ ਹੈ। ਇੱਕ ਤਾਂ ਹੁੰਦਾ ਨਾ ਵੀ ਉੱਦਾਂ, ਇਹ ਇਲਜ਼ਾਮ ਆਪਣੇ ਮੰਨ ਕੇ ਤੇ ਫਿਰ ਵੀ ਮੈਂ ਗਲਤੀਆਂ ਕੀਤੀਆਂ। ਤੇ ਅਸੀਂ ਇਸ ਕਰਕੇ ਇਹਨੂੰ ਕਿਹਾ, ਬਾਬਾ ਜੀ, ਵੀ ਜੇ ਤੁਸੀਂ ਸਾਡੀ ਧੀਆਂ ਭੈਣਾਂ ਵਾਲੇ, ਸਾਡੀਆਂ ਧੀਆਂ ਵੀ ਆ, ਭੈਣਾਂ ਵੀ ਆ, ਤੇ ਪਰਿਵਾਰ ਸਾਡੇ ਗੁਰਦੁਆਰਾ ਸਾਹਿਬ ਜਾਂਦੇ ਆ, ਹੋਰ ਸੰਗਤ ਵੀ ਜਿਹੜੀ ਜਾਂਦੀ ਆ ਤੇ ਉਹ ਇਤਰਾਜ਼ ਕਰਦੀ ਆ, ਤੇ ਤੁਸੀਂ ਬਾਬਾ ਜੀ ਹਟ ਜਾਓ। ਪਰ ਉਹ ਫਿਰ ਵੀ ਧੱਕੇ ਨਾਲ ਵੀ ਗੁਰਦੁਆਰੇ ਫਿਰ ਆ ਕੇ ਬਹਿ ਗਏ।
ਇਹਦਾ ਕਾਰਨ ਕੀ ਸਮਝਦੇ ਹੋ ਕਿ ਦੋ ਧਿਰਾਂ ਬਣੇ ਜਾਂ ਗੋਲ ਦਾ ਕਾਰਨ ਮੰਨਦੇ ਹੋ?
ਦੋ ਧਿਰਾਂ ਉਹਨਾਂ, ਉਹ ਸਿਆਸੀ ਪਾਰਟੀ ਹੈ, ਸਿਆਸੀ ਪਾਰਟੀ ਦੇ ਸਹਿ ਦੇ ਜਿਹੜਾ ਵੀ ਕਰ ਰਹੇ ਨੇ।
ਅੱਜ ਫਿਰ ਕਿਹਨੂੰ ਮਿਲੇ ਤੁਸੀਂ ਜੀ?
ਅਸੀਂ ਸਿੰਘ ਸਾਹਿਬ ਸਰਦਾਰ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਨੂੰ ਮਿਲ ਕੇ ਸਾਰੀ ਗੱਲਬਾਤ ਕਰਕੇ ਉਹਨਾਂ ਦੇ ਧਿਆਨ 'ਚ ਲਿਆਂਦੀ ਆ ਤੇ ਸਿੰਘ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਆ ਵੀ ਅਸੀਂ ਇਹਦੀ ਜੋ ਬਣਦੀ ਕਾਰਵਾਈ ਕਰਕੇ, ਆਪਣਾ ਇਨਕੁਆਇਰੀ ਕਰਕੇ ਤੇ ਉਹਨਾਂ ਨੂੰ ਹਟਾ ਦਾਂਗੇ, ਛੇਤੀ ਛੇਤੀ ਇਨਸਾਫ ਦਿੱਤਾ ਜਾਵੇਗਾ।